ਪਕੜੋ ਸਰਪੰਚ ਨੂੰ ਵੀ ਤੂੰ ਕਿਸ ਦੇ ਬਿਹਾਫ ਦੇ ਉੱਤੇ ਕਾਲ ਕੀਤੀ ਹੈ। ਬੇਟਾ, ਜਦੋਂ ਤੁਹਾਨੂੰ ਕਾਲ ਆਈ ਹੈ ਸਰਪੰਚ ਦੀ, ਤੁਹਾਡਾ ਫਰਜ਼ ਬਣਦਾ ਸੀ ਨਾ ਕਿ ਉਹਨਾਂ ਨੂੰ ਇਨਫੋਰਮ ਕਰੋ ਇੱਕ ਵਾਰੀ।
ਮੈਮ, ਉਦੋਂ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ।
ਇਹ ਗੱਲ ਗਲਤ ਹੈ, ਕਿਉਂਕਿ ਹੁਣ ਫਿਰ ਪੁਲਿਸ ਆਪਣੀ ਇਨਕੁਆਇਰੀ ਕਿਵੇਂ ਪੂਰੀ ਕਰੇਗੀ, ਦੱਸੋ?
ਨਹੀਂ ਮੈਮ, ਮੈਂ ਆਪਣੇ ਬਿਆਨ ਦਿੱਤੇ ਆ ਉਹਦੇ ਰਿਗਾਰਡਿੰਗ ਮੈਂ।
ਜੇ ਤੁਸੀਂ ਕੋਆਪਰੇਟ ਹੀ ਨਹੀਂ। ਇਹ ਪਤਾ ਕਰੋ ਜੀ ਕਿ ਜਿਹੜੇ ਸਰਪੰਚ ਨੇ ਕਾਲ ਕੀਤੀ ਹੈ, ਉਹਨੇ ਕਿਸ ਬਿਹਾਫ ਤੇ ਕੀਤੀ ਹੈ।
ਜੀ ਸਰ। ਮੈਨੂੰ
ਨਹੀਂ, ਪਰ ਸਰਪੰਚ ਨੂੰ ਪੁੱਛਣਾ ਸੀ ਵੀ ਤੂੰ ਕਾਲ ਕੀਤੀ ਹੈ ਉਹਨਾਂ ਨੂੰ।
ਸਾਨੂੰ ਸਰ ਉਹ 'ਚ ਉਹਦਾ ਮੁਕੱਦਮਾ ਦੇ ਦਿੱਤਾ ਸੀ, ਟੂ ਕੋਰਟ ਕਰਾਤਾ, ਪੀਓ ਬਣ ਗਿਆ ਉਹ 'ਚ। ਫਿਰ ਦੂਸਰਾ ਮੁਕੱਦਮਾ ਉੱਤੇ ਕੀਤਾ ਸੀ ਜੀ 2024 ਚ, 121 ਨੰਬਰ ਮੁਕੱਦਮਾ ਸਰ।
ਹੂੰ। ਹੂੰ।
ਤੇ ਉਹਦੇ 'ਚ ਹਜੇ ਤੱਕ ਅਰੈਸਟ ਨਹੀਂ ਹੋਇਆ ਸਾਡੇ ਕੋਲ ਪੀਓ 'ਚ। ਮੁਕੱਦਮਾ ਦਰਜ ਹੋਇਆ, ਮੁਕੱਦਮਾ ਟੂ ਕੋਰਟ ਵੀ ਹੋਇਆ ਸਰ। ਤੇ ਉਸ ਤੋਂ ਬਾਅਦ ਫਿਰ ਪੀਓ ਦੀ ਪ੍ਰੋਸੀਡਿੰਗ ਚਲਾਈ, ਪੀਓ ਹੋ ਗਿਆ, ਐਲਓਸੀ ਵੀ ਜਾਰੀ ਹੋਈ ਆ ਉਹਦੀ। ਤੇ ਐਲਓਸੀ ਜਾਰੀ ਹੋਣ ਤੋਂ ਬਾਅਦ ਫਿਰ 121 ਨੰਬਰ ਮੁਕੱਦਮਾ 2024 ਚ ਹੋਇਆ, 31/8/2024 ਨੂੰ ਸਰ। ਤੇ ਉਹਦੇ ਰੇਡ ਕਰਦੇ ਪਏ ਘਰਾਂ 'ਚ, ਤੇ ਉਹਦੇ ਘਰ ਸਿਰਫ ਇੱਕ ਉਹਦੀ ਮਾਤਾ ਮਿਲਦੀ ਆ, ਤੇ ਲਾਗੇ 50 ਕੁ ਗਜ ਚਾਚਾ ਰਹਿੰਦਾ ਆ, ਉਹਨੂੰ ਨਾਲ ਲੈ ਕੇ ਜਾਈਦਾ ਘਰੇ ਉਹਦੇ ਚਾਚੇ ਨੂੰ, ਤੇ ਸਰ ਘਰੇ ਨਹੀਂ ਮਿਲਦਾ ਜੀ ਉਹ।
ਮਿਲਦਾ ਨਹੀਂ ਪਿਆ।
ਮੈਮ, ਐਕਚੁਅਲੀ ਮੈਨੂੰ ਨਹੀਂ ਲੱਗ ਰਿਹਾ ਕਿ ਜਿੰਨਾ ਪ੍ਰੋਸੀਡਿੰਗਸ ਚੱਲਣੀਆਂ ਚਾਹੀਦੀਆਂ ਉਸ ਹਿਸਾਬ ਨਾਲ ਚੱਲ ਰਹੀਆਂ ਨੇ।
ਕਿੱਦਾਂ, ਤੁਹਾਨੂੰ ਕੀ ਲੱਗਦਾ?
I don't know ma'am, ਕਿਉਂਕਿ ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਵੀ ਉਹਨੂੰ ਫੜਿਆ ਨਹੀਂ ਗਿਆ। It's been too long ma'am, ਮੈਂ ਕੰਪਲੇਂਟਸ ਦੇ ਦੇ ਕੇ ਥੱਕ ਗਈ ਹਾਂ ਈਵਨ।
ਨਹੀਂ, ਅਗਰ ਫੜਿਆ ਤੁਹਾਨੂੰ ਕੋਈ ਕਲੂ ਮਿਲਿਆ ਕਿਤੇ ਵੀ ਇਹ ਹੈ ਕੋਈ ਗੱਲ ਕਿੱਥੇ ਹੈ?
ਮੈਮ, ਮੈਨੂੰ ਕਾਲਸ ਆਉਂਦੀਆਂ ਨੇ ਕਿ ਸਾਡੇ ਨਾਲ ਰਾਜ਼ੀਨਾਮਾ ਕਰ ਲਓ। ਮੇਰੇ ਪਿੰਡ ਦੇ ਸਰਪੰਚ ਨੂੰ ਉਹਨਾਂ ਨੇ ਕਾਲ ਕਰਵਾਈ ਹੈ, MLA ਨੂੰ ਮੇਰੇ ਮੈਮ, ਉਹਨਾਂ ਨੇ ਹੀ ਕਰਵਾਈ ਹੈ, ਸਚਿਨ ਉਹਨਾਂ ਨੇ।
ਕਿਹਨੇ ਕਾਲ ਕੀਤੀ ਹੈ?
ਆਈ ਕਿਹਦੀ ਕਾਲ ਕਿਹਦੀ ਆਈ?
ਮੈਨੂੰ ਸਿਰਫ ਮੇਰੇ ਜਿਹੜਾ ਸਰਪੰਚ ਆ ਉਹਨਾਂ ਦੀ ਕੋਲ ਆਈ ਸੀ ਕਿ ਤੇਰਾ ਇੱਦਾਂ ਕੋਈ ਕੇਸ ਚੱਲ ਰਿਹਾ ਆ, ਕਿ ਤੂੰ ਇਹਦੇ ਵਿੱਚ ਰਾਜ਼ੀਨਾਮਾ ਕਰ ਲੈ। ਉਹਨਾਂ ਨੇ MLA ਨੂੰ ਕਾਲ ਕਰਵਾਈ ਆ। ਹੁਣ ਇੱਦਾਂ ਕੋਈ ਦੱਸਦਾ ਨਹੀਂ ਨਾ
ਕਾਂਗਰਸ ਦਾ MLA
ਹੈਂ?
ਐਗਜ਼ੈਕਟਲੀ ਕਿ
ਕਾਂਗਰਸ ਦਾ MLA।
ਤੇ ਤੁਸੀਂ ਹੁਣ ਕੀ ਕਰਨਾ ਹੈ? ਜੇ ਇੱਦਾਂ ਤਾਂ ਹੈ ਨੀਗਾ ਵੀ ਸਾਨੂੰ ਤਾਂ ਲੱਭਦਾ ਨਹੀਂ, ਅਸੀਂ ਕੀ ਕਰੀਏ?
ਸਰ ਉਹਦੀ ਮਾਤਾ ਘਰੇ ਆ ਤੇ ਚਾਚਾ ਵੱਖਰਾ ਰਹਿੰਦਾ ਅਲੱਗ, 100 ਕੁ 50 ਗਜ ਤੇ।
ਨਹੀਂ, ਪਰ ਸਰਪੰਚ ਨੂੰ ਪੁੱਛਣਾ ਸੀ ਵੀ ਤੂੰ ਕਾਲ ਕੀਤੀ ਹੈ ਉਹਨਾਂ ਨੂੰ।
ਸਾਨੂੰ ਦੱਸ, ਮੇਰਾ ਇਹਨਾਂ ਨੇ ਰਸਤਾ ਕਾਇਮ ਨਹੀਂ ਕੀਤਾ। ਮੈਂ ਇਹਨਾਂ ਨੂੰ ਕਾਲਾਂ ਕੀਤੀਆਂ, ਮੇਰਾ ਫੋਨ ਨਹੀਂ ਚੱਕਿਆ ਇਹਨਾਂ ਨੇ।
ਇਹ ਤੇ ਗੱਲ ਗਲਤ ਹੈ।
ਮੈਮ,
ਮੇਰਾ ਫੋਨ ਨਹੀਂ ਚੱਕਿਆ ਇਹਨਾਂ ਨੇ।
ਇਹ ਗੱਲ ਗਲਤ ਹੈ, ਕਿਉਂਕਿ ਹੁਣ ਫਿਰ ਪੁਲਿਸ ਆਪਣੀ ਇਨਕੁਆਇਰੀ ਕਿਵੇਂ ਪੂਰੀ ਕਰੇਗੀ, ਦੱਸੋ?
ਐਕਚੁਅਲੀ ਉਹ ਨਹੀਂ ਮੈਮ, ਮੈਂ ਆਪਣੇ ਬਿਆਨ ਦਿੱਤੇ ਆ।
ਜੇ ਤੁਸੀਂ ਕੋਆਪਰੇਟ ਹੀ ਨਹੀਂ।
ਨਹੀਂ ਮੈਮ, ਮੈਂ ਕੋਆਪਰੇਟ ਕਰ ਰਹੀ ਹਾਂ, ਮੈਂ ਹੀ ਕੰਪਲੇਂਟ ਦਿੱਤੀ ਹੈ। ਇੱਦਾਂ ਨਹੀਂ ਹੈ ਕਿ ਮੈਂ ਕੋਆਪਰੇਟ ਨਹੀਂ ਕਰ ਰਹੀ, ਬਟ ਮੈਂ ਸਰ ਨੂੰ ਸਮਝਾਇਆ ਕਿ ਜਿਹੜੇ ਸਰ ਤੋਂ ਨੰਬਰ ਸਰ ਨੇ ਮੈਨੂੰ ਕਾਲ ਕੀਤੀ ਸੀਗੀ ਨਾ, ਉਸ ਨੰਬਰ ਤੋਂ ਮੈਨੂੰ ਆਲਰੇਡੀ ਕਾਲਸ ਆ ਰਹੀਆਂ ਸੀ। ਮੈਂ ਸਵੇਰੇ ਇਹਨਾਂ ਨਾਲ ਮੇਰੀ ਗੱਲ ਹੋਈ ਹੈ, ਤਾਂ ਕਰਕੇ ਮੈਂ ਨਹੀਂ ਚੱਕਿਆ ਸੀ। ਈਵਨ ਮੈਂ ਮੇਰੀ ਜਿਹੜੇ ਬਾਕੀ ਮੇਰੇ ਕੋਲ, ਮੈਂ ਤੁਹਾਨੂੰ ਫੋਨ ਦਿਖਾ ਦਿੰਦੀ ਹਾਂ ਮੈਂ।
ਬੇਟਾ, ਜਦੋਂ ਤੁਹਾਨੂੰ ਕਾਲ ਆਈ ਹੈ ਸਰਪੰਚ ਦੀ, ਤੁਹਾਡਾ ਫਰਜ਼ ਬਣਦਾ ਸੀ ਨਾ ਕਿ ਉਹਨਾਂ ਨੂੰ ਇਨਫੋਰਮ
ਹਾਂ।
ਮੈਮ, ਉਦੋਂ ਮੇਰੀ ਇਹਨਾਂ ਨਾਲ ਗੱਲ ਨਹੀਂ ਹੋ ਰਹੀ ਸੀ, ਮੇਰੀ ਤਾਂ ਇਹਨਾਂ ਨਾਲ ਇੱਕ ਵੀਕ ਤੋਂ ਗੱਲ ਹੋ ਰਹੀ ਹੈ।
ਕਰੋ ਇੱਕ ਵਾਰੀ।
ਪਹਿਲਾਂ ਮੇਰਾ ਕੇਸ ਬਲਵੀਰ ਸਰ ਸੀਗੇ, ਮੇਰਾ ਕੇਸ ਉਹਨਾਂ ਕੋਲ ਸੀਗਾ, ਮੇਰੀ ਉਹਨਾਂ ਨਾਲ ਸਾਰੀ ਗੱਲ ਹੋਈ ਹੈ ਇਸ ਮਾਮਲੇ ਦੇ ਵਿੱਚ।
ਤੁਸੀਂ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਕਹਿ ਦੇਣਾ ਸੀ ਕਿ ਵੀ ਸਰਪੰਚ ਦੀ ਕਾਲ ਆਈ ਹੈ।
ਈਵਨ ਮੈਂ ਕੰਪਲੇਂਟ, ਹਾਂਜੀ ਮੈਮ, ਈਵਨ ਕੰਪਲੇਂਟ ਵੀ ਦਿੱਤੀ ਹੋਈ ਹੈ ਨਕੋਦਰ ਉਹਦੇ ਰਿਗਾਰਡਿੰਗ ਮੈਂ।
ਇਹ ਪਤਾ ਕਰੋ ਜੀ ਕਿ ਜਿਹੜੇ ਸਰਪੰਚ ਨੇ ਕਾਲ ਕੀਤੀ ਹੈ, ਉਹਨੇ ਕਿਸ ਬਿਹਾਫ ਤੇ ਕੀਤੀ
ਜੀ ਸਰ। ਮੈਨੂੰ
ਅਤੇ ਮੈਮ, ਮੇਰੀ ਇੱਕ ਇਹਨਾਂ ਦੇ ਕੋਲ ਆ ਵੀ ਮੇਰੀ ਪੈਂਡਿੰਗ ਪਈ ਆ।
ਹੈ।
ਸਪਟੈਂਬਰ ਮੰਥ ਦੀ ਮੇਰੀ ਇਹਨਾਂ ਦੇ ਉਹ ਹੋਏ ਨੇ, ਇਹ ਵੀ ਪੈਂਡਿੰਗ ਪਈ ਹੈ, ਇਹਦੇ 'ਤੇ ਵੀ ਕੋਈ ਫਰਦਰ ਇਨਵੈਸਟੀਗੇਸ਼ਨ ਨਹੀਂ ਹੋਈ ਹੈ।
ਇਹ ਕਿਸ ਚੀਜ਼ ਦੀ ਹੈ?
ਥ੍ਰੈਟ ਦੀ।
ਆ ਇਹਨਾਂ ਨੂੰ ਹਿਊਮਨ ਰਾਈਟਸ ਵਾਲੇ ਇਹ ਸਾਰੇ ਮੇਰੇ ਪੈਂਡਿੰਗ ਪਏ ਹੋਏ ਆ।
ਤੁਸੀਂ ਇੱਕ ਜਗ੍ਹਾ ਕੰਸੰਟਰੇਟ ਤੇ ਕਰੋ, ਫੋਕਸ ਤੇ ਕਰੋ ਇੱਕ ਜਗ੍ਹਾ ਦੇ ਉੱਤੇ। ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ, ਫਿਰ ਕਿੱਦਾਂ ਹੋਏਗੀ ਇਨਕੁਆਇਰੀ? ਹੁਣ ਇਹਨਾਂ ਕੋਲ 20 ਇਨਕੁਆਇਰੀਆਂ ਚਲੇ ਜਾਣਗੀਆਂ, ਉਹ ਕੀ ਕਰਨਗੇ ਫਿਰ? ਬਾਰ-ਬਾਰ ਫੋਨ ਕਰਨਗੇ, ਫਿਰ ਤੁਸੀਂ ਫੋਨ ਨਹੀਂ ਚੱਕਣਾ। ਪੁਲਿਸ ਨੂੰ ਵੀ ਆਪਣਾ ਟਾਈਮ ਦਿਓ, ਆਪਣਾ ਸਟੇਟਮੈਂਟ ਪੂਰੀਆਂ ਦਿਓ, ਜਾ ਕੇ ਆਪਣੀ ਇਨਫੋਰਮੇਸ਼ਨ ਪੂਰੀ ਦਿਓ। ਤੁਸੀਂ ਕਹੋ ਜੀ ਹੁਣ ਤਾਂ ਕਮਿਸ਼ਨ ਤੋਂ ਆਈ ਹੈ, ਹੁਣ ਅਸੀਂ ਇੱਥੇ ਨਹੀਂ ਕਰਨਾ, ਹੁਣ ਹਿਊਮਨ ਰਾਈਟ ਕੋਲ ਚਲੇ ਜਾਓ।
ਨਹੀਂ ਮੈਮ, ਇੱਦਾਂ ਦਾ ਕੁਛ ਨਹੀਂ ਹੈ।
ਐਦਾਂ ਨਹੀਂ ਜੀ। ਇਹ ਤੁਸੀਂ ਇਹਨਾਂ ਦਾ ਦੇਖੋ ਕੀ ਹੈਗਾ ਜਿਹੜੀ ਪੈਂਡਿੰਗ ਪਈ ਹੈ।
ਜੀ ਸਰ, ਸਰ, ਸਰ।
ਤੇ ਆ ਜਿਹੜੀ ਕਹਿ ਰਹੇ ਨੇ ਕਿ ਸਰਪੰਚ ਦਾ ਫੋਨ ਆਇਆ, ਪਕੜੋ ਸਰਪੰਚ ਨੂੰ ਵੀ ਤੂੰ ਕਿਸ ਦੇ ਬਿਹਾਫ ਦੇ ਉੱਤੇ ਕਾਲ ਕੀਤੀ ਹੈ।
ਮੈਂ ਸਰਪੰਚ ਨੂੰ ਕਰਦਾ ਬੁਲਾਉਣਾ ਸਰ।
ਇਹਦਾ ਮਤਲਬ ਤੇਰੇ ਟੱਚ ਵਿੱਚ ਕੋਈ ਨਾ ਤਾਂ ਕੋਈ ਹੈਗਾ ਹੀ ਹੈ ਨਾ,
ਹਾਂਜੀ, ਬਿਲਕੁਲ।
ਜੀ ਸਰ, ਸਰ, ਸਰ।
ਹੈ ਨਾ? ਇਹ ਤੁਹਾਡਾ ਕੰਮ ਹੈ ਜੀ, ਇਹਨੂੰ ਪੂਰਾ ਕਰੋ ਤੁਸੀਂ ਪਲੀਜ਼ ਸਰ।
ਸਰ, ਸਰ, ਜੀ ਕਰਦੇ ਸਰ।
ਇੱਕ ਬੰਦ ਤੇ ਕਹਿ ਰਹੇ ਸੀ, ਮਤਲਬ ਦੱਸ ਦਿਓ।
ਉਹ ਮੇਰੇ ਫੋਨ ਦੇ ਵਿੱਚ।
ਉਹ
ਕੀ ਹੈ, ਕੀ ਹੈ?
ਦੱਸ ਦਿਓ।
ਮੈਮ, ਮੈਂ ਫੋਨ ਲੈ ਕੇ ਆਈ।
ਦੱਸੋ, ਦੱਸੋ ਕੀ ਹੈ?
ਮੈਮ, ਉਹਦੇ ਵਿੱਚ ਇਹਨਾਂ ਦੇ ਮੈਨੂੰ ਨੰਬਰ ਤੋਂ ਮੈਸੇਜ ਆਇਆ, ਉਹਨਾਂ ਨੇ ਮੈਨੂੰ PDF ਭੇਜੀ ਹੈ ਕਿ ਮੈਂ ਸਚਿਨ ਅਰੋੜਾ ਦੇ ਖਿਲਾਫ ਕੋਈ ਕੰਪਲੇਂਟ ਨਹੀਂ ਕਰਵਾਉਣਾ ਚਾਹੁੰਦੀ ਫਰਦਰ ਇਨਵੈਸਟੀਗੇਸ਼ਨ।
ਕਿਹਨਾਂ ਦੇ ਫੋਨ ਤੋਂ ਨੰਬਰ ਇਹ ਕਾਲ ਆਈ ਹੈ?
ਸਰ,
ਸਰ, ਮੈਂ ਦੱਸਦਾ।
ਬੈਠ ਜਾਓ
ਇਹਨਾਂ ਨੇ ਬਹਿ ਜਾਓ, ਬਹਿ। ਇਹਨਾਂ ਨੇ ਫੋਨ ਨਹੀਂ ਚੱਕਿਆ, ਕਿਸੇ ਦਾ ਵੀ ਫੋਨ ਨਹੀਂ ਚੱਕਿਆ। ਇਹਨਾਂ ਨੂੰ ਬੁਲਾਇਆ, ਖਲੋ ਤਾਂ ਜਾਓ, ਮੇਰੀ ਵੀ ਸੁਣ ਲਓ।
ਨਹੀਂ ਸਰ।
ਮੁਨਸ਼ੀ ਫੋਨ ਕਰਦਾ ਰਿਹਾ ਜੀ ਇਹਨਾਂ ਨੂੰ ਕਿ ਆ ਜਾਓ, ਆਪਣੀ ਇਨਵੈਸਟੀਗੇਸ਼ਨ ਕਰਿਓ, ਜੋ ਵੀ ਹੈਗਾ। ਫੋਨ ਆਉਂਦਾ ਰਿਹਾ ਤੁਹਾਨੂੰ। ਇੱਕ ਦੋ ਮੁਨਸ਼ੀ ਨੇ ਫੋਨ ਕੀਤੇ ਆ ਮਹੀਨਾ ਡੇਢ ਮਹੀਨਾ ਪਹਿਲਾਂ।
ਸਰ, ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਮੈਂ ਉਹਨਾਂ ਤੋਂ
ਮੇਰੀ ਗੱਲ ਤਾਂ ਸੁਣੋ ਤੁਸੀਂ।
ਚਲੋ ਗੱਲ ਇਹਨਾਂ ਨੂੰ ਸੁਣ ਲਈਏ ਪਹਿਲੇ।
ਉਹਨਾਂ ਨੇ ਕਿਹਾ ਕਿ ਆਪਣੇ ਬਿਆਨ ਲਿਖਾ ਜਾਓ। ਤੁਹਾਨੂੰ ਇਹ ਗੱਲ ਕਹੀ ਉਹਨਾਂ ਨੇ, ਕਹਿੰਦੇ ਆਪਣੇ ਵੀ ਜੋ ਵੀ ਲਿਖਾਉਣਾ, ਜੋ ਵੀ ਕਾਰਵਾਈ ਕਰਾਉਣੀ, ਜੋ ਵੀ ਕਰਾਉਣਾ, ਬਿਆਨ ਲਿਖਾ ਜਾਓ।
ਹੂੰ ਹੂੰ ਹੂੰ
ਇਹ ਆਈ ਨਹੀਂ ਸਾਡੇ ਕੋਲ ਬਿਆਨ ਲਿਖਾਉਣ। ਫਿਰ ਅਸੀਂ ਵੀ ਠੰਡੇ ਬਸਤੇ, ਮੈਂ ਕਿਹਾ ਹੋ ਸਕਦਾ ਕੀ ਇਹਨਾਂ ਦੇ ਰੀਜਨ ਹੋਵੇ, ਕੀ ਨਾ ਹੋਵੇ। ਫਿਰ ਮੁਨਸ਼ੀ ਨੇ ਇਹਨਾਂ ਨੂੰ ਭੇਜਿਆ ਕਿ ਜੇ ਦਰਖਾਸਤ ਬੰਦ ਕਰਾਉਣ ਦਾ, ਕਿ ਜੇ ਤੁਸੀਂ ਨਹੀਂ ਆਉਣਾ ਤੇ ਫਿਰ ਉਹਦੇ ਤੇ ਲਿਖਿਆ ਨਹੀਂਗਾ। ਮੈਂ ਮੁਨਸ਼ੀ ਨੂੰ ਕਿਹਾ, ਮੈਂ ਕਿਹਾ ਮੁਨਸ਼ੀ ਆਈ ਨਹੀਂ ਯਾਰ ਪਾਰਟੀ ਆਪਣੀ, ਉਹ ਜਿਹੜੀ HR ਦੀ ਆਪਣੀ ਉਹ ਦਰਖਾਸਤ ਆਈ ਆ, ਆਪਾਂ ਉਹਦੇ ਨਿਬੇੜਾ ਕਰਨਾ। ਮੁਨਸ਼ੀ ਕਹਿੰਦਾ ਭਾਜੀ ਮੈਂ ਤਾਂ ਫੋਨ ਕਰੀ ਜਾਂਦਾ ਪਰ ਆਉਂਦੇ ਨਹੀਂ ਗੇ। ਫਿਰ ਮੁਨਸ਼ੀ ਨੇ ਮੇਰਾ ਖਿਆਲ ਆਪਣੇ ਕੋਲੋਂ ਲਿਖ ਕੇ ਭੇਜਤਾ ਇਹਨਾਂ ਨੂੰ, WhatsApp ਤੇ ਕੀਤਾ ਕਿ ਜੇ ਮੈਂ ਸਚਿਨ ਅਰੋੜਾ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀ। ਫਿਰ ਵੀ ਆਏ ਸਰ।
ਗਲਤ, ਬਿਲਕੁਲ ਗਲਤ, ਬਿਲਕੁਲ ਗਲਤ।
ਇਹ ਮੁਨਸ਼ੀ ਨੇ ਲਿਖ ਕੇ ਘੱਲਿਆ ਸਰ, ਮੈਂ ਨਹੀਂ ਲਿਖਿਆ ਨਾ ਮੇਰੇ ਨੰਬਰ ਤੋਂ।
ਨਾ ਲਿਖਿਆ ਹੋਵੇ, ਤੁਸੀਂ ਨਹੀਂ ਕਿਸੇ ਨੂੰ ਲਿਖ ਸਕਦੇ ਕਿ ਤੁਸੀਂ ਆ ਆਪਣੀ ਦਰਖਾਸਤ ਬੰਦ ਕਰਾਉਣ ਦੇ ਲਈ ਆ ਲਿਖ ਕੇ ਭੇਜੋ।
ਜੀ ਸਰ, ਜੀ ਸਰ, ਸਰ, ਜੀ ਸਰ, Sir.
You have no right.
ਜੀ ਸਰ, ਸਰ ਜੀ ਸਰ,
ਠੀਕ ਹੈ? ਅਗਰ ਉਹਦਾ ਰਾਈਟ ਹੈ ਕਰਵਾਏ, ਲਿਖੇ ਕਿ ਵੀ ਮੈਂ ਨਹੀਂ ਕਰਵਾਉਣੀ ਜਾਂ ਨਹੀਂ ਕਰਵਾਉਣੀ ਹੈ।
ਜੀ ਸਰ, ਸਰ,
ਤੁਸੀਂ ਆਪਣੀ ਤਰਫ ਤੁਹਾਡੇ ਇਹ ਤੁਹਾਡਾ ਮੈਸੇਜ ਇਹਨਾਂ ਦੇ ਹੈਗਾ ਜਿਹੜਾ ਲਿਖ ਗਿਆ ਨਾ, ਤੁਹਾਡੇ ਖਿਲਾਫ ਜਾ ਸਕਦਾ ਬੜੀ ਬੁਰੀ ਤਰੀਕੇ ਦੇ ਨਾਲ, ਕਿ ਤੁਸੀਂ ਇਸ ਨੂੰ ਪ੍ਰੈਸ਼ਰਾਈਜ਼ ਕਰਕੇ ਇਹ ਕਰਵਾਉਣਾ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਇੰਟਰਸਟ ਹੈ ਉਹਦੇ ਵਿੱਚ।
ਜੀ ਸਰ, ਜੀ ਸਰ, ਜੀ ਸਰ, ਸਰ, Yes sir, sorry sir, ਮੈਂ ਕਹੂੰਗਾ।
ਠੀਕ ਹੈ? ਇਹ ਨਹੀਂ ਕਰਨਾ ਬਿਲਕੁਲ ਵੀ। ਤੁਸੀਂ ਉਹ ਜਿਹੜੀ ਹੈ ਮੈਸੇਜ ਆਇਆ, ਉਹਦੀ ਫੋਟੋਕਾਪੀ ਲਓ, ਉਹਨੂੰ ਲਗਾ ਕੇ ਉੱਥੇ ਪੁਲਿਸ ਤੇ ਪਾ ਦਿਓ, SSP ਸਾਹਿਬ ਨੂੰ ਜਾਂ ਕਿਸੇ ਨੂੰ ਵੀ ਪਾਉਣਾ ਪਾ ਦਿਓ ਕਿ ਅਸੀਂ
ਨਹੀਂ ਮੈਮ, ਇੱਦਾਂ ਨਹੀਂ ਕਿ ਮੈਂ ਇਹਨਾਂ ਦੇ ਖਿਲਾਫ ਕੁਝ ਕਰਨਾ ਚਾਹੁੰਦੀ ਹਾਂ, that's not the point.
ਨਹੀਂ, ਮੈਂ ਇੱਕ ਪ੍ਰੋਸੀਜਰਲੀ ਦੱਸ ਰਹੀ ਹਾਂ, ਕੀ ਕਰਨਾ ਨਹੀਂ ਕਰਨਾ ਉਹ ਤੁਸੀਂ ਜਾਣੋ।
ਹਾਂਜੀ।
ਕੱਲ੍ਹ ਨੂੰ ਤੁਸੀਂ ਇਹ ਨਹੀਂ ਹੋ ਸਕਦਾ ਕਹਿਣ ਕਿ ਅਸੀਂ ਤਾਂ ਦੱਸਿਆ ਸੀ ਜੀ ਤੁਹਾਨੂੰ, ਕਿਸੇ ਨੇ ਕੋਈ ਦੱਸਿਆ ਹੀ ਨਹੀਂ ਗੱਲ।
ਰਾਈਟ।
ਠੀਕ ਹੈ ਨਾ? So this is your right. ਅਗਰ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ ਔਰ ਤੁਸੀਂ ਜੀ ਬਿਲਕੁਲ ਇਹੋ ਜਿਹਾ ਮੈਸੇਜ ਨਹੀਂ ਪਾ ਸਕਦੇ।
ਸਰ, ਮੈਂ ਨਹੀਂ ਪਾਇਆ, ਸੌਰੀ ਸਰ, ਮੈਂ ਨਹੀਂ ਪਾਇਆ ਜੀ ਸਰ।
ਫਿਰ ਜੋ ਵੀ ਕਿਸੇ ਨੇ ਵੀ ਪਾਇਆ ਹੋਵੇ, ਤੁਸੀਂ ਨਹੀਂ ਪਾਇਆ, ਪਰ ਤੁਹਾਡੀ ਨੌਲੇਜ 'ਚ ਇੱਕ ਗੱਲ ਹੋਰ ਆ ਰਹੀ ਹੈ।
ਅੱਜ ਆਈ ਆ ਸਰ
ਠੀਕ ਹੈ,
ਮੁੰਸ਼ੀ ਨੇ ਪਾਇਆ ਜੀ, ਲਿਖ ਕੇ
ਕੱਲ੍ਹ।
ਮੁਨਸ਼ੀ ਨੂੰ ਪੁੱਛੋ ਜਾ ਕੇ ਕਿ
ਪਾਇਆ।
Sir, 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 sir,
ਤੂੰ ਕਿਹਦੇ ਹਿਸਾਬ ਤੇ ਪਾਇਆ। ਜੇ ਅਸੀਂ ਇੱਥੋਂ ਲਿਖ ਦਈਏ ਅੱਜ ਇਹਨਾਂ ਕੋਲੋਂ ਲੈ ਕੇ ਸਾਰਾ ਕੁਝ ਕਿ ਤੁਸੀਂ ਕਿਉਂ ਲਿਖਿਆ ਮੁਨਸ਼ੀ ਨੇ, ਕਿੰਨੀ ਮੁਸ਼ਕਿਲ ਪੈ ਜਾਣੀ ਹੈ ਤੁਹਾਨੂੰ, ਸਾਰਿਆਂ ਨੂੰ ਪੈ ਜਾਣੀ ਹੈ ਮੁਸ਼ਕਿਲ।
ਜੀ ਸਰ, ਸਰ ਸੌਰੀ ਸਰ, ਮੈਂ ਨਹੀਂ ਸਰ, ਸੌਰੀ Sorry sir.
ਠੀਕ ਹੈ, ਇਹ ਨਹੀਂ ਕਰਨਾ ਬਿਲਕੁਲ ਵੀ ਤੁਸੀਂ, ਠੀਕ ਹੈ? ਉਹਦੀ ਜਿਹੜੀ ਕਾਪੀ ਉਹ ਸਾਨੂੰ ਦੇ ਕੇ ਚਲੇ ਜਾਇਓ ਉਹਦੀ।
Sure ma'am.